ਦੇਨਹਾਰ ਪ੍ਰਭ ਛੋਡਿ ਕੈ ਲਾਗਹਿ ਆਨ ਸੁਆਇ ॥ ਨਾਨਕ ਕਹੂ ਨ ਸੀਝਈ ਬਿਨੁ ਨਾਵੈ ਪਤਿ ਜਾਇ ॥ ਦੇਨਹਾਰ ਪ੍ਰਭ ਛੋਡਿ ਕੈ ਲਾਗਹਿ ਆਨ ਸੁਆਇ ॥ ਨਾਨਕ ਕਹੂ ਨ ਸੀਝਈ ਬਿਨੁ ਨਾਵੈ ਪਤਿ ਜਾਇ ॥ ਦਸ ਬਸਤੂ ਲਏ ਪਾਛੈ ਪਾਵੈ, ਏਕ ਬਸਤੁ ਕਾਰਨ ਬਿਖੋਟ ਗਵਾਵੈ। ਏਕ ਭੀ ਨ ਦੇ ਦਸ ਭੀ ਹਿਰਿ ਲੇਇ, ਤਉ ਮੂੜਾ ਕਉ ਕਹਾ ਕਰੇਇ ॥ ਜਿਸੁ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਜਾ ਕੇ ਮਨਿ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨਿ ਵੂਠਾ ॥ ਜਿਸ ਜਨ ਅਪਨਾ ਹੁਕਮੁ ਮਨਾਇਆ, ਸਰਬ ਥੋਕ ਨਾਨਕ ਤਿਨਿ ਪਾਇਆ। ਦਸ ਬਸਤੂ ਲਏ ਪਾਛੈ ਪਾਵੈ, ਏਕ ਬਸਤੁ ਕਾਰਨ ਬਿਖੋਟ ਗਵਾਵੈ। ਏਕ ਭੀ ਨ ਦੇ ਦਸ ਭੀ ਹਿਰਿ ਲੇਇ, ਤਉ ਮੂੜਾ ਕਉ ਕਹਾ ਕਰੇਇ ॥ ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਜਾ ਕੇ ਮਨਿ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨਿ ਵੂਠਾ ॥ ਜਿਸ ਜਨ ਅਪਨਾ ਹੁਕਮੁ ਮਨਾਇਆ, ਸਰਬ ਥੋਕ ਨਾਨਕ ਤਿਨਿ ਪਾਇਆ। ਜਿਸ ਜਨ ਅਪਨਾ ਹੁਕਮੁ ਮਨਾਇਆ, ਸਰਬ ਥੋਕ ਨਾਨਕ ਤਿਨਿ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂਦੇਵ ਉਪਦੇਸ਼ ਕਰਦੇ ਹਨ, ਦੇਨਹਾਰ ਪ੍ਰਭ ਛੋਡ ਕੇ ਲਾਗੇ ਆਨ ਸੁਆਏ, ਨਾਨਕ ਕਹੂ ਨ ਸੀਝਈ ਬਿਨ ਨਾਵੇਂ ਪਤ ਜਾਏ। ਆਪਾਂ ਨਾ ਆਪਣੇ ਮਾਰਗ ਤੋਂ, ਮਕਸਦ ਤੋਂ ਭੁੱਲ ਜਾਂਦੇ ਹਾਂ। ਆਪਾਂ ਇੱਕ ਮੁਸਾਫਰ ਦੀ ਤਰ੍ਹਾਂ ਹੁੰਦੇ ਹਾਂ। ਆਪਣਾ ਇੱਥੇ ਆ ਕੇ ਮਕਸਦ ਹੈ ਕਿ ਪ੍ਰਭੂ ਦੀ ਲੀਲਾ ਦੇ ਗੁਣ ਗਾਈਏ, ਆਪਣੀ ਆਤਮਾ ਪ੍ਰਭੂ ਨਾਲ ਉਸ ਦਾ ਮੇਲ ਕਰੀਏ, ਜਿਹੜਾ ਦਾਤਾਰ ਹੈ, ਜਿਹੜਾ ਆਪਣੇ ਪ੍ਰਾਣਾਂ ਦਾ ਦਾਤਾ ਹੈ।
ਪਰ ਉਹ ਆਪਾਂ ਭੁੱਲ ਜਾਂਦੇ ਹਾਂ। ਹੋਰ ਤੇ ਹੋਰ ਝੰਜਟ ਝਮੇਲਿਆਂ ਵਿੱਚ ਆਪਣੀ ਉਮਰ ਲੰਘਾ ਦਿੰਦੇ ਹਾਂ ਤੇ ਇਸ ਦੇ ਨਾਲ ਆਪਣਾ ਆਪਣੀ ਪੱਤ ਵੀ ਚਲੀ ਜਾਂਦੀ ਹੈ, ਕਿਉਂਕਿ ਇੱਜ਼ਤ ਵੀ ਤਾਂ ਹੀ ਬਣਦੀ ਹੈ ਨਾ ਜੇ ਪ੍ਰਭੂ ਦੇ ਨਾਲ, ਨਾਮ ਦੇ ਨਾਲ ਆਪਾਂ ਜੁੜਦੇ ਹਾਂ। ਬਾਬਾ ਜੀ ਹੁਕਮ ਕਰਦੇ ਨੇ, ਦਸ ਬਸਤੂ ਲੈ ਪਾਛੇ ਪਾਵੇ, ਏਕ ਬਸਤ ਕਾਰਨ ਵਿਖੋਟ ਗਵਾਵੇ। ਹੁੰਦਾ ਇਨਸਾਨ ਇੰਨਾ ਲਾਲਚੀ ਹੈ, ਪ੍ਰਭੂ ਤੋਂ ਦਾਤਾਂ ਲਈ ਜਾਂਦਾ, ਦਸ ਚੀਜ਼ਾਂ ਲੈ ਲਈਆਂ, ਪਰ ਜੇ ਇੱਕ ਚੀਜ਼ ਨਹੀਂ ਮਿਲੀ ਤੇ ਫਿਰ ਰੁੱਸ ਕੇ ਬਹਿ ਜਾਂਦਾ। ਏਕ ਵੀ ਨਾ ਦੇ ਦਸ ਵੀ ਹਿਰ ਲੈ, ਤਉ ਮੂੜਾ ਕਹੋ ਕਹਾ ਕਰੇ। ਪਰਮਾਤਮਾ ਬਹੁਤ ਦਿਆਲੂ ਹੈ, ਦਾਤਾਰ ਹੈ, ਪਰ ਡਾਢਾ ਵੀ ਬਹੁਤ ਹੈ। ਉਹ ਛੋਟੇ ਮੋਟੇ ਮਾਲਕਾਂ, ਠਾਕੁਰਾਂ, ਫੈਕਟਰੀ ਮਾਲਕਾਂ ਜਾਂ ਇਹਨਾਂ ਵਰਗਾ ਨਹੀਂ ਹੈਗਾ ਕਿ ਆਪਾਂ ਰੁੱਸ ਕੇ ਬਹਿ ਜਾਵਾਂਗੇ ਕਿ ਮੈਂ ਸਟ੍ਰਾਈਕ ਕਰ ਦੂੰਗਾ ਜਾਂ ਮੈਂ ਰਿਜ਼ਾਈਨ ਕਰ ਦੂੰਗਾ। ਤੇ ਜੇ ਉਹ ਸਾਰੀਆਂ ਵਸਤੂਆਂ ਵੀ ਲੈ ਲੇ, ਉਹ ਇੱਕ ਵੀ ਨਾ ਦੇਵੇ, ਫਿਰ ਆਪਾਂ ਕੀ ਕਰ ਲਾਂਗੇ? ਉਹ ਤਾਂ ਸਰਬ ਸ਼ਕਤੀਮਾਨ ਹੈ, ਸਾਰੀ ਕਾਇਨਾਤ ਦਾ ਮਾਲਕ ਹੈ। ਤੇ ਜੇ ਇੱਕ ਵੀ ਨਾ ਦੇ ਦਸ ਵੀ ਹਿਰ ਲੈ, ਤਾਂ ਮੂੜਾ ਕਹੋ ਕਿ ਕਹਾ ਕਰੇ। ਫਿਰ ਮੂਰਖ ਆਪਾਂ ਵਰਗੇ ਮੂਰਖ ਬੰਦੇ ਫਿਰ ਕੀ ਕਰ ਲਾਂਗੇ? ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਨਮਸਕਾਰਾ। ਉਸ ਡਾਢੇ ਅੱਗੇ ਚਾਰਾ ਨਹੀਂ ਚੱਲਦਾ, ਉਸ ਦਾ ਹੁਕਮ ਬੜਾ ਅਟਲ ਹੈ। ਛੋਟੀ ਮੋਟੀ ਫੈਕਟਰੀ ਦੇ ਅੱਗੇ ਤਾਂ ਅਗਲਾ ਕਹਿੰਦਾ ਕਿ ਮੈਂ ਤਾਂ ਰਿਜ਼ਾਈਨ ਕਰ ਦੂੰਗਾ, ਸਟ੍ਰਾਈਕ ਕਰ ਦੂੰਗਾ, ਪਰ ਪਰਮਾਤਮਾ ਅੱਗੇ ਬਗਾਵਤ ਨਹੀਂ ਚੱਲਦੀ। ਜਾ ਕੇ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨ ਵੂਠਾ। ਜਿਹਨੂੰ ਹੁਕਮ ਮਿੱਠਾ ਕਰਕੇ ਲੱਗਾ ਨਾ, ਬਸ ਉਹਨੂੰ ਬਰਕਤਾਂ ਹੀ ਬਰਕਤਾਂ, ਸਾਰੇ ਸੁੱਖ ਨੇ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਜਿਹਨੇ ਹੁਕਮ ਮੰਨਣਾ ਸਿੱਖ ਲਿਆ ਨਾ ਗੁਰੂ ਦੀ ਕਿਰਪਾ ਨਾਲ, ਤੇ ਉਹਨੇ ਤਾਂ ਪਰਮੇਸ਼ਰ ਤੋਂ ਸਾਰੀਆਂ ਦਾਤਾਂ ਲੈ ਲਈਆਂ। ਤੇ ਜਿਹੜਾ ਬਾਗੀ ਹੋਣ ਦੀ ਕੋਸ਼ਿਸ਼ ਕਰਦਾ, ਮੈਨੂੰ ਆਹ ਨਹੀਂ ਮਿਲਿਆ, ਸ਼ਿਕਵਾ ਸ਼ਿਕਾਇਤ ਕਰੀ ਜਾਂਦਾ, ਉਸ ਪਰਮਾਤਮਾ ਨੂੰ ਜਿਹੜਾ ਇੰਨਾ ਦਿਆਲੂ ਹੈ ਤੇ ਨਾਲੇ ਨਾਲੇ ਸ਼ਕਤੀਸ਼ਾਲੀ ਵੀ ਹੈ, ਤੇ ਫਿਰ ਫਿਰ ਇਨਸਾਨ ਮੂਰਖ ਹੀ ਕਹਿਲਾਉਂਦਾ, ਨਾਲੇ ਆਪਣੀ ਪੱਤ ਗਵਾ ਲੈਂਦਾ। ਤੇ ਫਿਰ ਉਹਦਾ ਦੁਬਾਰਾ ਕੀ ਵਿਸ਼ਵਾਸ ਹੋਣਾ ਜੇ ਆਪਾਂ ਆਪਣੇ ਮਾਲਕ ਤੋਂ ਐਂ ਰੁੱਸ ਕੇ ਬਹਿ ਜਾਈਏ? ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।